ਹੋ ਗਈ ਵੀ, ਕਰ ਲਓ।
ਹਾਂਜੀ ਜੀ, ਹਾਂਜੀ।
ਵੀਰੇ, ਵਰਦੀ ਵਾਲੇ ਬੁਲਾ ਲਓ।
ਲਿਆਓ ਵੀਰੇ, ਹੌਲੀ ਹੌਲੀ ਤੋਰ।
ਇੱਕ ਮਿੰਟ ਵੀਰੇ, ਇੱਕ ਮਿੰਟ, ਇੱਥੇ ਰੱਖੋ।
ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਇਹਦੀ ਡਿਟੇਲ ਦਿਓਗੇ ਜੀ?
ਨਸ਼ਿਆਂ ਖਿਲਾਫ ਜੋ ਜਗਰਾਉਂ ਪੁਲਿਸ ਨੇ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਕੱਲ੍ਹ ਇੱਕ ਸਾਨੂੰ ਬਹੁਤ ਹੀ ਮਹੱਤਵਪੂਰਨ ਸਫਲਤਾ ਹਾਸਿਲ ਹੋਈ। ਸੀਆਈਏ ਜਗਰਾਉਂ ਦੀ ਟੀਮ ਨੇ ਤਿੰਨ ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈ। ਇਹ ਤਿੰਨ ਬੰਦਿਆਂ ਦੇ ਨਾਂ ਹੈ ਜੀ ਅਵਤਾਰ ਸਿੰਘ ਉਰਫ ਤਾਰੀ, ਉਮਰ 40 ਸਾਲ, ਵਾਸੀ ਢੁੱਡੂਕੇ, ਜ਼ਿਲ੍ਹਾ ਮੋਗਾ, ਹਰਜਿੰਦਰ ਸਿੰਘ ਉਰਫ ਰਿੰਦਾਈ, ਵਾਸੀ ਪਿੰਡ ਰਾਏਪੁਰ ਅਰਾਈਆਂ, ਜ਼ਿਲ੍ਹਾ ਜਲੰਧਰ ਤੇ ਕਮਲਪ੍ਰੀਤ ਸਿੰਘ, ਵਾਸੀ ਰੂਪਾਪਤੀ ਰੋਡ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਇਹ ਤਿੰਨੋਂ ਜੋ ਹੈਗੇ ਹੈ ਬੰਦੇ, ਇਹ ਇੱਕ ਇੰਟਰ ਸਟੇਟ ਡਰੱਗ ਕਾਰਟਲ ਦਾ ਹਿੱਸਾ ਹਨ, ਜੋ ਕਿ ਬਾਹਰਲੇ ਸੂਬਿਆਂ ਤੋਂ ਨਸ਼ਾ ਲਿਆ ਕੇ ਪੰਜਾਬ ਦੇ ਵਿੱਚ ਵੇਚਣ ਦਾ ਕੰਮ ਕਰਦੇ ਸੀ। ਮੁਖਬਰ ਰਾਹੀਂ ਸਾਨੂੰ ਇਹ ਸੂਚਨਾ ਮਿਲੀ ਸੀ ਕਿ ਕੱਲ੍ਹ ਵੀ ਇਹ ਇੱਕ ਕੰਸਾਈਨਮੈਂਟ ਲੈ ਕੇ ਆਏ ਹੈ ਤੇ ਜਿਸ ਦੇ ਫਲਸਰੂਪ ਇੱਕ ਕੰਟੇਨਰ, 10 ਟਾਇਰੀ ਕੰਟੇਨਰ, ਜਿਹਦਾ ਨੰਬਰ ਹੈ HR 55 AA 5625, ਇਹਨੂੰ ਰਾਉਂਡ ਅਪ ਕੀਤਾ ਗਿਆ ਤੇ ਜਦੋਂ ਕੰਟੇਨਰ ਦੀ ਚੈਕਿੰਗ ਕੀਤੀ ਗਈ ਤਾਂ ਉਹ 'ਚੋਂ 5400 ਕਿਲੋ ਭੁੱਕੀ ਚੂਰਾ ਪੋਸਤ, ਯਾਨੀ ਕਿ 270 ਬੋਰੀਆਂ ਮਿਲੀਆਂ। ਇੱਕ ਬੋਰੀ ਦਾ ਭਾਰ ਜਿਹੜਾ ਸੀ ਉਹ 20 ਕਿਲੋ ਦੇ ਤਕਰੀਬਨ ਸੀ ਤੇ ਅਰਾਊਂਡ 5400 ਕਿਲੋ ਭੁੱਕੀ ਚੂਰਾ ਪੋਸਤ ਜਿਹੜਾ ਹੈਗਾ ਰਿਕਵਰ ਕੀਤਾ ਗਿਆ। ਇਹ ਤੋਂ ਇਲਾਵਾ ਦੋ ਦੇਸੀ ਪਿਸਟਲ 32 ਬੋਰ ਸਮੇਤ ਤਿੰਨ ਤਿੰਨ ਰਾਉਂਡ ਵੀ ਬਰਾਮਦ ਕੀਤੇ ਗਏ।
ਦੋਸ਼ੀਆਂ ਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹਦੀ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਪਤਾ ਲੱਗਿਆ ਜੋ ਹਰਜਿੰਦਰ ਸਿੰਘ ਹੈ, ਉਹ ਮੁੱਲਾਪੁਰ ਦਾਖੇ ਦਾ ਰਹਿਣ ਵਾਲਾ ਹੈ ਤੇ ਉਹਦੇ ਘਰ ਦੇ ਵਿੱਚ ਜਦੋਂ ਜਾ ਕੇ ਸਰਚ ਕੀਤੀ ਗਈ ਤਾਂ ਉੱਥੋਂ ਇਹ 14 ਨੰਬਰ ਪਲੇਟਾਂ, ਤਕਰੀਬਨ 1 ਕਰੋੜ 25 ਲੱਖ ਰੁਪਏ ਡਰੱਗ ਮਨੀ ਤੇ ਪੁਲਿਸ ਦੀਆਂ ਵਰਦੀਆਂ ਜਿਹੜੀਆਂ ਹੈਗੀਆਂ ਉਹ ਬਰਾਮਦ ਹੋਈਆਂ। ਅਜੇ ਤੱਕ ਦੀ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਹਰਜਿੰਦਰ ਸਿੰਘ ਉਰਫ ਰਿੰਦੀ ਜੋ ਹੈ, ਆਪਣੇ ਸਾਥੀਆਂ ਦੇ ਨਾਲ 2023 ਦੇ ਵਿੱਚ 6 ਫੇਰੇ ਮਾਰ ਚੁੱਕਾ ਹੈ ਤੇ ਉਹਦਾ ਜਿਹੜਾ ਹੈਗਾ ਕੱਲ ਸਿਲਸਿਲਾ ਜਿਹੜਾ ਉਹ ਟੁੱਟ ਗਿਆ। ਹਰਜਿੰਦਰ ਸਿੰਘ ਰਿੰਦੀ ਦੇ ਖਿਲਾਫ ਚਾਰ ਮੁਕੱਦਮੇ ਪਹਿਲੇ ਦਰਜ ਹਨ। ਇਹ ਵੀ ਚਾਰੋਂ NDPS act ਦੇ ਹਨ। ਇੱਕ ਥਾਣਾ ਰੋਹਿਣੀ ਦਿੱਲੀ ਦੇ ਵਿੱਚ ਹੈ, ਇੱਕ ਡਿਵੀਜ਼ਨ ਨੰਬਰ 7 ਤੇ ਦੋ ਥਾਣਾ ਮਹਿਤਪੁਰ ਦੇ ਵਿੱਚ। ਬਾਕੀ ਦੋਨੋਂ ਦੋਸ਼ੀਆਂ ਦੇ ਖਿਲਾਫ ਪਹਿਲੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ।
ਤੇ ਸਰ, ਜੇ ਇਹਨਾਂ ਦਾ ਕੋਈ ਇਦਾਂ ਪਤਾ ਲੱਗੇ ਕਿ ਕਿਹਨਾਂ ਨੂੰ ਲਿਆ ਕੇ ਵੇਚਦੇ ਸੀ, ਕਿੱਥੇ ਸਪਲਾਈ ਕਰਦੇ ਸੀ ਜੀ, ਐਡੀ ਵੱਡੀ ਮਾਤਰਾ 'ਚ ਲੈ ਕੇ ਆਉਂਦੇ ਸੀ?
ਇਹਦੀ ਅਜੇ ਪੁੱਛਗਿੱਛ ਚੱਲਦੀ ਪਈ ਹੈਗੀ ਹੈ ਤੇ ਉਹ ਆਪਾਂ ਡਿਊਰਿੰਗ ਇਨਵੈਸਟੀਗੇਸ਼ਨ ਚੈੱਕ ਕਰ ਰਹੇ ਹਾਂ।
ਸਰ, ਇਹਨਾਂ ਵਿੱਚੋਂ ਕੋਈ ਪਰੋਲ ਤੇ ਆਇਆ ਸੀਗਾ ਕੋਈ?
ਅਜੇ ਆਪਾਂ ਡਾਕੂਮੈਂਟਸ ਨਹੀਂ ਲਏ ਹੈਗੇ, ਪਰ ਜੋ ਕਹਿਣ ਦੇ ਮੁਤਾਬਿਕ ਹਰਜਿੰਦਰ ਸਿੰਘ ਜਿਹੜਾ ਹੈਗਾ, ਉਹ ਰੋਹਿਣੀ ਵਾਲੇ ਮੁਕੱਦਮੇ ਦੇ ਵਿੱਚ ਸ਼ਾਇਦ ਪਰੋਲ ਤੇ ਸੀ, ਉਹਦੇ ਚੈੱਕ ਕਰ ਰਹੇ ਹਾਂ।
ਸਰ, ਪੁਲਿਸ ਵਰਦੀ ਆਪ ਪਾਉਂਦੇ ਸੀ, ਕੀ ਕਰਦੇ ਸੀ?
ਇਹਦੇ ਅਜੇ ਇਨਵੈਸਟੀਗੇਸ਼ਨ ਦੌਰਾਨ ਜ਼ਿਆਦਾ ਕਲੀਅਰ ਹੋਊਗਾ, ਪਰ ਜ਼ਾਹਿਰ ਸੀ ਗੱਲ ਹੈਗੀ ਕਿ ਪੁਲਿਸ ਵਰਦੀ ਨੂੰ ਯੂਜ਼ ਕਰਕੇ ਇਹ ਆਪਣੇ ਨਸ਼ੇ ਦੇ ਕੰਮ ਜਿਹੜਾ ਹੈਗਾ ਉਹ ਚਲਾਉਂਦੇ ਸੀ।
ਤੇ
ਸਰ, ਜਿਹੜੀ ਨੰਬਰ ਪਲੇਟਾਂ ਹੈਗੀਆਂ, ਇਹ ਜਾਅਲੀ ਹੈਗੀਆਂ ਜਾਂ ਕਿਵੇਂ, ਇਹ ਆਪ ਤਿਆਰ ਕੀਤੀਆਂ ਗਈਆਂ, ਕਿਵੇਂ ਹੈਗੀਆਂ, ਚੋਰੀ ਦੇ ਵਾਹਨਾਂ ਦੀਆਂ ਇਹ?
ਇਹ ਵੀ ਅਜੇ ਚੈੱਕ ਕਰ ਰਹੇ ਹੈਗੇ ਜੀ ਤੇ ਤਫਤੀਸ਼ ਦੌਰਾਨ ਇਹਦਾ ਪਤਾ ਲੱਗੇਗਾ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਕੁਝ MP ਦੇ ਨੰਬਰ ਹਨ, ਕੁਝ ਜਲੰਧਰ ਦੇ ਹੈ ਤੇ ਕੁਝ ਲੁਧਿਆਣੇ ਦੇ ਹੈਗੇ ਹੈ। ਇਹ ਇਨਵੈਸਟੀਗੇਸ਼ਨ ਦੇ ਦੌਰਾਨ ਚੈੱਕ ਕੀਤਾ ਜਾਏਗਾ।
ਤੇ ਸਰ, ਇਹਨਾਂ ਦਾ ਕੋਈ
ਅਲੱਗ-ਅਲੱਗ ਸਟੇਟ ਦੇ ਵਿੱਚ ਜਾ ਕੇ ਅਲੱਗ-ਅਲੱਗ ਨੰਬਰ ਪਲੇਟਾਂ ਯੂਜ਼ ਕਰਦੇ ਸੀ ਇਹ?
ਅਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਗੱਲ ਆਈ।
ਤੇ ਸਰ, ਰਿਮਾਂਡ ਲਿਆ ਇਹਨਾਂ ਦਾ?
ਸੋ ਜੋ ਇਹਨਾਂ ਤੋਂ ਜੋ ਹਥਿਆਰ ਬਰਾਮਦ ਹੋਏ ਆ ਜੀ, ਉਹ ਕਿੱਥੋਂ ਲਏ ਗਏ ਸੀ?
ਇਹ ਵੀ ਇਹਨਾਂ ਨੇ MP ਦੇ ਵਿੱਚੋਂ ਹੀ ਲਏ ਹੈਗੇ, ਅਜੇ ਜੋ ਇਹਨਾਂ ਨੇ ਦੱਸਿਆ।
ਤੇ ਸਰ, ਇਹਨਾਂ ਦਾ ਰਿਮਾਂਡ ਲਿਆ ਜੀ?
ਲੈ ਰਹੇ ਜੀ ਬਿਲਕੁਲ।
ਕਿੰਨੇ ਦਿਨ ਦਾ ਲਿਆ ਸਰ?
ਅਜੇ ਗਏ ਹੈਗੇ ਕੱਲ੍ਹ।
ਠੀਕ ਹੈ, ਠੀਕ।